ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਬਾਣੀ ਰਵਿਦਾਸ ਭਗਤ ਕੀ।
ਬਾਣੀ ਰਵਿਦਾਸ ਨਹੀਂ ਕਹਿਣਾ, ਬਾਣੀ ਪਦ ਤੇ ਵੀ ਥੋੜਾ ਠਹਿਰਾ ਦੇਣਾ। ਬਿਲਾਵਲ ਬਾਣੀ ਰਵਿਦਾਸ ਭਗਤ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਦਾਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿਧ ਕਰ ਤਲੈ।
ਅਸ਼ਟ ਦਸ਼ਾ ਸਿੱਧ, ਇਹ ਸੰਬੰਧਕ ਪਾਠ ਹੈ। ਅਸ਼ਟ ਦਸ਼ਾ ਸਿੱਧ ਕਰ ਤਲੈ।
ਸਭ ਕਿਰਪਾ ਤੁਮਾਰੀ, ਤੂੰ ਜਾਣਤ ਮੈਂ ਕਿਛ ਨਹੀਂ। ਭਵ ਖੰਡਨ RAM ਸਗਲ ਜੀ ਸਰਨਾਗਤੀ, ਪ੍ਰਭ ਪੂਰਨ ਕਾਮ। ਰਹਾਉ। ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਕਹਿ ਰਵਿਦਾਸ ਅਕਥ ਕਥਾ।
ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਆਲਜ ਹੀ ਪਾਠ ਕਰਨਾ, ਦੂਸਰਾ ਪਾਠ ਆਲਜ ਪਾਠ ਹੈ, ਪਹਿਲਾ ਇਕੱਠਾ ਹੀ ਹੈ।
ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ। ਜੈਸਾ ਤੂੰ ਤੈਸਾ ਤੁਹੀ, ਕਿਆ ਉਪਮਾ ਦੀਜੈ।
ਬਿਲਾਵਲ ਜਿਹ ਕੁਲ ਸਾਧ ਬੈਸਨੋ ਹੋਏ।
ਹਾਂਜੀ, ਇਹ ਬਿਲਾਵਲ ਸੁੱਧ ਪਾਠ ਹੈ। ਬਿਲਾਵਲ ਜਿਹ ਕੁਲ ਸਾਧ ਬੈਸਨੋ ਹੋਏ।
ਬਿਲਾਵਲ ਜਿਹ ਕੁਲ ਸਾਧ ਬੈਸਨੋ ਹੋਏ। ਬਰਨ ਅਬਰਨ ਰੰਕ ਨਹੀਂ ਈਸ਼ਵਰ, ਬਿਮਲ ਬਾਸ ਜਾਨੀਐ ਜਗ ਸੋਏ।
ਬਰਨ ਅਬਰਨ ਰੰਕ ਨਹੀਂ, ਇੱਥੇ ਠਮਕ ਲਾ ਕੇ ਈਸ਼ਵਰ ਪਦ ਤੇ ਵਿਸਰਾਮ ਲਾਉਣਾ ਹੈ।
ਬਰਨ ਅਬਰਨ ਰੰਕ ਨਹੀਂ ਈਸ਼ਵਰ।
ਨਹੀਂ ਈਸ਼ਵਰ ਨਹੀਂ ਕਹਿਣਾ, ਬਰਨ ਅਬਰਨ ਰੰਕ ਨਹੀਂ ਈਸ਼ਵਰ।
ਬਿਮਲ ਬਾਸ ਜਾਨੀਐ ਜਗ ਸੋਏ। ਰਹਾਉ। ਬ੍ਰਾਹਮਣ ਬੈਸ ਸੂਦ ਅਰ ਖੱਤਰੀ।
ਇਹ ਖੇਤਰੀ ਉਚਾਰਨ ਕਰਨਾ ਹੈ। ਬ੍ਰਾਹਮਣ ਵੈਸ ਸੂਦ ਅਰ ਖੇਤਰੀ।
ਬ੍ਰਾਹਮਣ ਬੈਸ ਸੂਦ ਅਰ ਖੇਤਰੀ, ਡੋਮ ਚੰਡਾਲ ਮਲੇਸ਼ ਮਨ ਸੋਏ।
ਡੋਮ ਚੰਡਾਰ, ਰਾਰਾ ਹੈਗਾ, ਡੋਮ ਚੰਡਾਰ ਮਲੇਸ਼ ਮਾਨ ਸੋਏ।
ਹੋਏ ਪੁਨੀਤ ਭਗਵੰਤ ਭਜਨ ਤੇ।
ਵਿਸਰਾਮ ਤੇ ਜ਼ਿਆਦਾ ਰੁਕੋ।
ਹੋਏ ਪੁਨੀਤ ਭਗਵੰਤ ਭਜਨ ਤੇ, ਆਪ ਤਾਰ ਤਾਰੇ ਕੁਲ ਦੋਇ। ਧੰਨ ਸੋ ਗਾਉ ਧੰਨ ਸੋ ਠਾਉ, ਧੰਨ ਪੁਨੀਤ ਕੁਟੰਬ ਸਭ ਲੋਇ। ਜਿਨ ਪੀਆ ਸਾਰ ਰਸ, ਤਜੇ ਆਨ ਰਸ।
ਇੱਥੇ ਵਿਸਰਾਮ ਹੈ। ਜਿਨ ਪੀਆ ਸਾਰ ਰਸ ਤਜੇ ਆਨ ਰਸ।
ਰਸ
ਹੋਏ ਰਸ ਮਗਨ, ਇੱਥੇ ਠਮਕ, ਡਾਰੇ ਬਿਖ ਖੋਏ।
ਰਸ ਹੋਏ ਰਸ।
ਨਹੀਂ ਨਹੀਂ, ਨਹੀਂ। ਜਿਨ ਪੀਆ ਸਾਰ ਰਸ, ਇੱਥੇ ਠਮਕ, ਤਜੇ ਆਨ ਰਸ, ਇੱਥੇ ਵਿਸਰਾਮ, ਹੋਏ ਰਸ ਮਗਨ ਡਾਰੇ ਬਿਖ ਖੋਏ।
ਜਿਨ ਪੀਆ ਸਾਰ ਰਸ, ਤਜੇ ਆਨ ਰਸ, ਹੋਏ ਰਸ ਮਗਨ।
ਹੋਏ ਰਸ ਮਗਨ।
ਹੋਏ ਰਸ ਮਗਨ, ਡਾਰੇ ਬਿਖ ਖੋਏ। ਪੰਡਤ ਪੰਡਿਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਇ।
ਪੰਡਿਤ। ਉਨਾ ਹੀ ਤੂੰ ਠਮਕ ਤੇ ਰੁਕਦਾ, ਵਿਸਰਾਮ ਤੇ ਜ਼ਿਆਦਾ। ਪੰਡਿਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨ ਕੋਈ।
ਜੈਸੇ ਪੁਰੈਨ ਪਾਤ ਰਹਿ ਜਲ ਸਮੀਪ।
ਜੈਸੇ ਪੁਰੈਨ ਪਾਤ ਰਹਿ ਜਲ ਸਮੀਪ।
ਭਾਨ ਰਵਿਦਾਸ ਜਨਮੇ ਜਗ ਓਏ।
ਬਾਣੀ ਸਦਨੇ ਕੀ ਰਾਗ ਬਿਲਾਵਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨ੍ਰਿਪ ਕੰਨਿਆ ਕੇ ਕਾਰਨੈ ਇਕ ਭਇਆ ਭੇਖ ਧਾਰੀ। ਕਾਮਾਰਥੀ ਸਵਾਰਥੀ ਵਾ ਕੀ ਪੈਜ ਸਵਾਰੀ। ਇਹ ਕਾਮਾਰਥੀ ਨਹੀਂ ਕਹਿਣਾ, ਇਕੱਠਾ ਹੀ ਪਾਠ ਬੋਲਣਾ ਹੈ। ਕਾਮਾਰਥੀ ਸਵਾਰਥੀ, ਇੱਥੇ ਵਿਸਰਾਮ। ਵਾ ਕੀ ਪੈਜ ਸਵਾਰੀ। ਤਬ ਗੁਣ ਕਹਾ ਜਗਤ ਗੁਰਾ, ਜੋ ਕਰਮ ਨਾ ਨਾਸੈ। ਸਿੰਘ ਸਰਨ ਕਤ ਜਾਈਐ, ਜੋ ਜੰਬੁਕ ਗ੍ਰਾਸੈ। ਰਹਾਉ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੈ। ਪ੍ਰਾਨ ਗਏ ਸਾਗਰ ਮਿਲੈ, ਫੋਨ ਕਾਮ ਨ ਆਵੈ। ਪ੍ਰਾਨ ਜੋ ਥਾਕੇ ਥਿਰ ਨਹੀਂ, ਕੈਸੇ ਬਿਰਮਾਵਉ। ਪ੍ਰਾਨ ਜੋ ਥਾਕੇ, ਇਥੇ ਠਮਕ, ਥਿਰ ਨਹੀਂ, ਇੱਥੇ ਵਿਸਰਾਮ। ਕੈਸੇ ਬਿਰਮਾਵਉ। ਬੂੜ ਮੂਏ ਨੌਕਾ ਮਿਲੈ, ਕਹੋ ਕਾਹ ਚੜਾਵੋ ਬੂੜ ਮੂਏ ਨੌਕਾ ਮਿਲੈ, ਇੱਥੇ ਵਿਸਰਾਮ। ਕਹੋ ਇੱਥੇ ਯਮਕ ਲਾ ਦੇਣੀ ਹੈ। ਕਾਹ ਚੜਾਵੋ। ਮੈਂ ਨਾਹੀ ਕਛ ਹਉ ਨਹੀਂ ਕਿਛ ਆਹਿ ਨਾ ਮੋਰਾ। ਇਹ ਨਾਹੀ ਨਹੀਂ ਕਹਿਣਾ, ਪਹਿਲਾ ਨਾਹੀ ਹੈ। ਮੈਂ ਨਾਹੀ ਕਛ ਹਉ ਨਹੀਂ, ਕਈ ਪਾਠੀ ਸਿੰਘ ਨਾਹੀ ਦੋਵੇਂ ਪਦ ਬੋਲ ਜਾਂਦੇ ਨੇ। ਕਿਛ ਆਹਿ ਨਾ ਮੋਰਾ। ਔਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।